ਵਾਹਿਗੁਰੂ ਜੀ, ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਕਿਰਪਾ ਕਰਕੇ ਐਂਡ ਤੱਕ ਦੇਖਣਾ। ਆਹ ਲੜਕੀ ਜਿਹੜੀ ਹੈ, ਇਹਦੇ ਮਾਤਾ ਪਿਤਾ ਢਿੱਲੇ ਸੀ ਤੇ ਇਹ ਭੈਣ ਭਰਾ ਕੀ ਕਰਦੇ ਸੀ, ਨਾਲੇ ਪੜ੍ਹਦੇ ਸੀ ਤੇ ਨਾਲੇ ਲੋਕਾਂ ਦੇ ਕੱਪੜੇ ਕੁੱਪੜੇ ਪ੍ਰੈਸ ਕਰ ਲੈਂਦੇ ਸੀਗੇ। ਤੇ ਆਹ ਦੇਖੋ, ਆਹ ਔਰਤ ਨੇ ਕੱਪੜੇ ਪ੍ਰੈਸ ਕਰਵਾਏ ਤੇ ਇਹਦੇ ਕੱਪੜੇ ਫੜਾਉਣ ਆਈ ਤੇ ਇਹਨੂੰ ਵਿਚਾਰੀ ਨੂੰ ਫੋਨ ਆਇਆ, 100 ਇਹਨੇ ਦਿੱਤਾ ਪਹਿਲਾਂ, ਤੇ ਜਦੋਂ ਫੋਨ ਆਇਆ ਤੇ ਉਹ ਲੜਕੀ ਦੇ ਪੈਸੇ ਡਿੱਗ ਪਏ ਤੇ ਇਹਨੇ ਕਿਹਾ, "ਤੂੰ ਲੱਗੀ ਰਹਿ ਫੋਨ ਤੇ, ਮੈਂ ਚੱਕ ਕੇ ਦਿੰਨੀ ਆਂ।" ਇਹਨੇ ਚੱਕ ਕੇ ਦਿੱਤੇ, ਪਰ ਹੋਇਆ ਕਿ ਉਹ ਵਿਚਾਰੀ ਫੋਨ 'ਚ ਲੱਗੀ ਸੀ, ਭਰੋਸਾ ਕੀਤਾ। ਉਹਨੇ ਵੇਖਿਆ ਵੀ ਇਹ ਪਿਛਲੇ ਪਾਸੇ ਆ ਦੇਖੋ 100 ਦਾ ਨੋਟ ਸੀ, ਇਹਨੇ ਚੱਕ ਲਿਆ। ਕਹਿੰਦੀ, "ਜਿਹੜਾ ਦਿੱਤਾ ਉਹੀ ਆ ਗਿਆ ਵਾਪਸ।" ਇਹਦੇ ਘਰਾਂ ਵਾਲਾ ਦੇਖਦਾ ਪਿਆ ਸੀ। ਹੁਣ ਉਹ ਸਿਆਣਾ ਸੀ, ਉਹਨੇ ਕਿਹਾ ਵੀ ਕੀ ਗੱਲ, ਤੂੰ ਪੈਸੇ ਕਿਵੇਂ ਚੱਕ ਰਹੀ ਸੀ? ਕਿਉਂਕਿ ਉਹਨੂੰ ਗੱਲ ਦਾ ਪਤਾ ਨਹੀਂ ਸੀ। ਇਹਨੇ ਕਿਹਾ ਵੀ ਇਸ ਤਰ੍ਹਾਂ 100 ਰੁਪਈਆ ਡਿੱਗ ਪਿਆ ਸੀਗਾ, ਉਹਨੂੰ ਮੈਂ ਦੇ ਤੇ ਤੇ ਆਹ 100 ਰੁਪਈਆ ਮੈਨੂੰ ਬਣ ਗਿਆ। ਇਸੇ ਤਰ੍ਹਾਂ ਹੀ ਰੂਣੀ ਝੂਣੀ ਮੈਂ ਜੋੜ ਕੇ ਪੈਸੇ ਇਕੱਠੇ ਕੀਤੇ ਨੇ। ਤੇ ਬੰਦਾ ਅੱਗੋਂ ਕਹਿੰਦਾ ਵੀ ਇਹ ਕੀ ਹੋਇਆ, ਵੀ ਕਿਸੇ ਦੇ ਪੈਸੇ ਰੱਖ ਕੇ ਪੈਸੇ ਇਕੱਠੇ ਕਰਨ ਦਾ ਕੀ ਫਾਇਦਾ, ਇਹੋ ਜਿਹੇ ਪੈਸਿਆਂ ਦਾ ਕੀ ਫਾਇਦਾ? ਉਹਨੇ ਲੜਕੀ ਨੂੰ ਆਵਾਜ਼ ਵੀ ਮਾਰੀ, ਪਰ ਲੜਕੀ ਨੇ ਸੁਣੀ ਨਾ ਤੇ ਉਹਨੇ ਕਿਹਾ, "ਮੈਂ ਘਰ ਫੜਾ ਆਵਾਂਗਾ।" ਆਹ ਦੇਖੋ ਹੋਇਆ ਕਿ ਇਹਨੇ ਆਪਣੇ ਭਰਾ ਨੂੰ ਜਦੋਂ ਪੈਸੇ ਫੜਾਏ, ਉਹਨੇ ਕਿਹਾ ਜ਼ਿਆਦੇ ਬਣਦੇ ਸੀ, ਇਹਦੇ ਵਿੱਚੋਂ 100 ਰੁਪਈਆ ਘੱਟ ਹੈ। ਤੇ ਇਹ ਦੇਖੋ, ਇਹ ਲੜਕੀ ਵਿਚਾਰੀ ਨੇ ਬੜਾ ਸਮਝਾਇਆ ਵੀ ਉਹ ਉੱਥੇ ਡਿੱਗ ਪਏ ਸੀ, ਸ਼ਾਇਦ ਘੱਟ ਨਾ ਦਿੱਤੇ ਹੋਣ, ਮੈਂ ਫੋਨ ਤੇ ਲੱਗੀ ਸੀ, ਮੈਥੋਂ ਗਲਤੀ ਹੋ ਗਈ, ਉੱਥੇ ਕਿਤੇ ਡਿੱਗੇ ਪਏ ਹੋਣੇ ਨੇ, ਚੱਲ ਵੀਰ ਆਪਾਂ ਉੱਥੋਂ ਚੱਲ ਕੇ ਦੇਖਦੇ ਹਾਂ। ਇਹਨਾਂ ਦੇ ਉਹ ਪੈਸੇ ਕੋਈ ਦਵਾਈ ਦਵੂਈ ਵਾਸਤੇ ਸੀ, ਮਾਂ ਦੀ ਦਵਾਈ ਲਿਆਉਣੀ ਸੀ, 100 ਰੁਪਈਆ ਘਟ ਗਿਆ। ਹੁਣ ਦੇਖੋ, ਕਈ ਵਾਰੀ ਇਨਸਾਨ ਕਿਸੇ ਦੇ ਨਾਲ ਜਦੋਂ ਇਹੋ ਜਿਹੀ ਚਲਾਕੀ ਕਰਦਾ, ਅਗਲੇ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਤੇ ਆਹ ਦੇਖੋ, ਇਹ ਵਿਚਾਰੇ 100 ਰੁਪਈਆ ਲੱਭਦੇ ਫਿਰਦੇ ਨੇ ਤੇ ਔਰਤ ਨੇ ਪੁੱਛਿਆ, "ਕੀ ਲੱਭਦੇ ਹੋ?" ਕਹਿੰਦੇ, "ਇਸ ਤਰ੍ਹਾਂ 100 ਰੁਪਈਆ।" ਤੇ ਉਹ ਕਹਿੰਦੀ, "ਤੇਰੇ ਅੰਕਲ ਕੋਲੇ ਹੈ ਤੇ ਇੱਥੇ ਡਿੱਗਾ ਸੀ।" ਤੇ ਅੰਕਲ ਨੇ ਲਿਆ ਕੇ ਦੇਖੋ ਇਹਨਾਂ ਨੂੰ ਹੁਣ 100 ਰੁਪਈਆ ਜਦੋਂ ਦਿੱਤਾ ਤੇ ਕਿੱਡੇ ਖੁਸ਼ ਹੋਏ। ਇਹਨਾਂ ਨੇ ਕਿਹਾ ਵੀ ਇਹ 100 ਰੁਪਈਏ ਬਦਲੇ ਸਾਨੂੰ ਹੋਰ ਕਿਸੇ ਨਾ ਕਿਸੇ ਤੋਂ ਇੰਤਜ਼ਾਮ ਕਰਨਾ ਪੈਣਾ ਸੀ, ਤੁਹਾਡਾ ਧੰਨਵਾਦ, ਕੋਈ ਹੋਰ ਹੁੰਦਾ ਤੇ ਨਾ ਦਿੰਦਾ। ਤੇ ਆਹ ਦੇਖੋ ਬੰਦਾ ਕਿੱਡਾ ਖੁਸ਼ ਹੋਇਆ। ਇਹਨੇ ਆਖਿਆ ਵੀ ਦੇਖੋ, ਵਾਹਿਗੁਰੂ ਨੇ ਕਿਰਪਾ ਕੀਤੀ ਤੁਹਾਡੇ ਸਨ, ਅਸੀਂ ਕੌਣ ਹੁੰਨੇ ਆਂ, ਤੁਹਾਡੀ ਮਿਹਨਤ ਦੇ ਆ। ਤੇ ਫਿਰ ਵੀ ਵਿਚਾਰੇ ਧੰਨਵਾਦ ਕਰਦੇ ਗਏ ਵੀ ਤੁਸੀਂ ਸਾਨੂੰ 100 ਰੁਪਈਆ ਸਾਡਾ ਵਾਪਸ ਦੇ ਦਿੱਤਾ। ਤੇ ਆਹ ਦੇਖੋ, ਫਿਰ ਇਹਨੇ ਆਪਣੇ ਘਰ ਵਾਲੀ ਨੂੰ ਸਮਝਾਇਆ ਵੀ ਤੇਰਾ ਫਰਜ਼ ਸੀ ਵੀ ਤੂੰ ਉਦੋਂ ਹੀ ਦੇ ਦੇਣਾ ਸੀ, ਨਹੀਂ ਤੇ ਇਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਗਾ ਵੀ ਕੀ ਤੂੰ 100 ਰੁਪਈਆ ਰੱਖ ਕੇ ਉਹ ਗਰੀਬਾਂ ਦੇ ਵਿਚਾਰਿਆਂ ਦੇ ਦਵਾਈ ਦਾ ਔਖਾ ਹੋ ਜਾਣਾ ਸੀ ਤੇ ਤੇਰੇ ਵਾਸਤੇ ਨਿੱਕੀ ਜਿਹੀ ਗੱਲ ਸੀ, ਅਗਲਿਆਂ ਦਾ ਕੰਮ ਖਰਾਬ ਹੋ ਜਾਣਾ ਸੀ। ਇਸ ਕਰਕੇ ਆਪਣਾ ਰੱਖੋ, ਕਿਸੇ ਦਾ ਨਾ ਖਾਓ, ਹੱਕ ਪਰਾਇਆ ਨਾਨਕਾ। ਕਿਸੇ ਦਾ ਹੱਕ ਖਾਣ ਦੇ ਨਾਲ ਬੰਦਾ ਕੋਈ ਵੱਡਾ ਨਹੀਂ ਹੁੰਦਾ, ਆਪਣੀ ਮਿਹਨਤ ਦੇ ਖਾਓ। ਉਹਨੇ ਮਾਫੀ ਮੰਗੀ, ਅਜਿਹਾ ਅੱਗੇ ਤੋਂ ਨਾ ਕਰੀਂ ਕਿਸੇ ਦੇ ਨਾਲ ਵੀ, ਕਿਉਂਕਿ ਜੇ ਆਪਾਂ ਅਜਿਹਾ ਕਰਾਂਗੇ ਆਪਾਂ ਨੂੰ ਬਹੁਤ ਘਾਟਾ ਪੈ ਸਕਦਾ ਹੈ। ਵਾਹਿਗੁਰੂ ਦੇ ਰੰਗ ਬੜੇ ਨਿਆਰੇ ਨੇ। ਤੇ ਇਹਨੇ ਪਰਿਵਾਰ ਨੂੰ ਸਮਝਾਇਆ, ਪਰਿਵਾਰ ਸਮਝ ਗਿਆ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ।